ਛੋਟੇ ਤੋਂ ਲੈ ਕੇ ਵੱਡੇ ਤੱਕ, ਅਸੀਂ ਬਹੁਤ ਛੋਟੇ ਤੁਹਾਡੇ ਤੋਂ, ਤੁਸੀਂ ਸਾਡੇ ਨਾਲ ਵੀ ਜੁੜੇ ਹੋ, ਜਿਹੜੇ ਤੁਹਾਡੇ ਤੋਂ ਦਸ ਪੰਦਰਾਂ ਸਾਲ ਵੱਡੇ ਉਹਨਾਂ ਨਾਲ ਵੀ ਜੁੜੇ ਹੋ।
ਹਾਂਜੀ।
ਤੁਸੀਂ ਰੀਅਲ ਦੇ ਵਿੱਚ ਇਹ ਚੀਜ਼ ਫੀਲ ਕੀਤੀ ਹੋਊਗੀ, ਕਿਉਂਕਿ ਕੋਈ ਬੰਦਾ ਬਾਹਰ ਚਲਾ ਜਾਂਦਾ ਗੇਮ ਦੇ ਵਿੱਚ, ਤੁਸੀਂ ਹਰ ਬੰਦੇ ਨਾਲ ਅਟੈਚ ਹੋ, ਮੈਨੂੰ ਇਹ ਗੱਲ ਦਾ ਪਤਾ ਚੰਗੀ ਤਰ੍ਹਾਂ ਵੀ ਤੁਹਾਨੂੰ ਅੱਜ ਕਿਵੇਂ ਲੱਗਿਆ ਵੀ ਇਹ ਸਾਰੇ ਇਕੱਤਰ ਹੋਏ ਆ, ਤੁਸੀਂ ਕੀ ਫੀਲ ਕੀਤਾ?
ਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਪਿੰਡ ਦੀ ਕੋਈ ਖੁਸ਼ੀ ਦੀ ਹੋਵੇ, ਕੋਈ ਗਮੀ ਦੀ ਹੋਵੇ, ਕੋਈ ਦੁੱਖ ਦੀ ਹੋਵੇ ਜਾਂ ਕੋਈ ਸੰਘਰਸ਼ ਦੀ ਹੋਵੇ ਜਾਂ ਕੋਈ ਕਿਸੇ ਖੇਡ ਕੁੱਦ ਦੀ ਹੋਵੇ, ਤੁਸੀਂ ਹਰ ਇੱਕ ਖਬਰ ਨੂੰ ਦੇਸ਼ਾਂ ਵਿਦੇਸ਼ਾਂ ਤਾਈਂ ਸਾਡੇ ਭੈਣ ਭਰਾਵਾਂ ਤਾਈਂ ਪਹੁੰਚਾਉਂਦੇ ਆ।
ਜੀ
ਤੁਹਾਡਾ ਇੱਥੇ ਪਹੁੰਚਣ ਦਾ ਧੰਨਵਾਦ।
ਜੀ।
ਅੱਜ ਜਿਹੜੀ ਗੱਲ ਦਾ ਤੁਸੀਂ ਸਵਾਲ ਕੀਤਾ ਵੀ ਮੇਰਾ ਜੁੜਨ ਦਾ ਕਾਰਨ, ਮੇਰੀ ਖੁਸ਼ਕਿਸਮਤੀ ਇਹੀ ਹੈ ਕਿ ਮੈਂ ਨਗਰ ਧੂੜਕੋਟ ਦੇ ਵਿੱਚ ਪੈਦਾ ਹੋਇਆ, ਕਿਉਂਕਿ ਨਗਰ ਧੂੜਕੋਟ ਦੇ ਵਿੱਚ ਅ, ਪਹਿਲਾਂ ਤੋਂ ਹੀ ਲੈ ਕੇ ਜਦੋਂ ਦੀ ਮੇਰੀ ਸੁਰਤ ਸੰਭਲੀ ਆ, ਸ਼ਾਇਦ ਅ, ਬਾਈ ਜਗਦੇਵ ਹੋਣੀ ਇਸ ਗੱਲ ਨੂੰ ਜ਼ਿਆਦਾ ਜਾਣਦੇ ਹੋਣਗੇ।
ਜੀ।
ਮੈਂ ਪੁਰਾਣੇ ਸਮੇਂ ਤੋਂ ਰਹਿਣਾ, ਇੱਕ ਵਾਰੀ ਅਠਾਸੀ ਦੇ ਵਿੱਚ ਰੌ ਆਏ, ਉਹਦੇ ਵਿੱਚ ਵੀ ਆਪਣੇ ਪਿੰਡ ਨੇ ਵੀ ਪੁਰਾਣੇ ਮ- ਬਾਬਾ ਸ਼੍ਰੀਮਾਨ ਹੋਣਾ ਜੀ ਨੇ, ਗੋਦ ਭਲਵਾਨ ਜੀ ਜਾਂ ਹੋਰ ਪਿੰਡ ਦੇ ਸਾਂਝੇ ਸ- ਪਤਵੰਤੇ ਸੱਜਣਾ ਨੇ ਵੀ ਬੜਾ ਪਿੰਡ ਦੇ ਵਿੱਚ ਇਕੱਠ ਕਰਕੇ ਸਾਰੇ ਮ, ਇਕੱਠ ਆਪਦੇ ਪਿੰਡ ਨੂੰ ਸਾਂਭ ਸਾਂਭ ਸੰਭਾਲ ਲਿਆ। ਉਸ ਤੋਂ ਬਾਅਦ ਜਿਹੜੇ ਪਾਸੇ ਦੇ ਵਿੱਚ ਲੋਕ ਦੁਖੀ ਸੀ ਉਹਨਾਂ ਦਾ ਵੀ ਆਸਰਾ ਲਿਆ। ਮੇਰੇ ਕਹਿਣ ਦਾ ਮਤਲਬ ਹੈ ਕਿ ਆਪਣੇ ਨਗਰ ਦੇ ਵਿੱਚ ਅ, ਹਰ ਇੱਕ ਤਰ੍ਹਾਂ ਦੀ ਕੈਟਾਗਰੀ ਹੈਗੀ ਆ ਵੀ ਪਲੇਅਰ ਵੀ ਹੈ, ਕਲਾਕਾਰ ਵੀ ਹੈਗੇ ਆ ਤੇ ਸਮਾਜ ਸੇਵੀ ਵੀ ਹੈਗੇ ਆ।
ਜੀ,
ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਸੀ ਵੀ ਮੈਂ ਹਰ ਇੱਕ ਬੰਦੇ ਨਾਲ, ਮੈਂ ਜ਼ਮੀਨ ਤੋਂ ਜੁੜਿਆ, ਕਿਉਂ ਬਾਈ ਜੀ ਹੁਣਾਂ ਦਾ ਸ਼ਾਗਿਰਦ ਰਿਹਾ ਤੇ ਆ ਗੋਪੀ ਹੁਣੀ ਚੱਲ ਮੇਰੇ ਤੋਂ ਜੂਨੀਅਰ ਹੈ ਤੇ ਮੈਂ ਇਹਨਾਂ ਦਾ ਸੀਨੀਅਰ ਹੈ, ਬਾਈ ਹੁਣੀ ਮੇਰੇ ਤੋਂ ਸੀਨੀਅਰ ਆ।
ਬਿਲਕੁਲ ਜੀ।
ਜਿਹੜਾ ਬੰਦਾ ਜ਼ਮੀਨ ਨਾਲ ਜੁੜਦਾ, ਉਹ ਚਲੋ ਠੀਕ ਆ, ਲੰਮਾ ਸਮਾਂ ਨਹੀਂ ਉਹ ਡਾਊਨ ਰਹਿੰਦਾ ਜਾਂ ਕਿਸ ਤਰ੍ਹਾਂ ਵੀ, ਉਹ ਗੱਲਾਂ ਵੱਖਰੀਆਂ, ਪਰ ਜਦੋਂ ਤੁਸੀਂ ਸ- ਅ, ਜ਼ਮੀਨ ਨਾਲ ਜੁੜੋਗੇ, ਲੰਮਾ ਸਮਾਂ ਚੱਲੋਗੇ ਤੇ ਤੁਹਾਡੇ ਨਾਲ ਛੋਟੇ ਜੁੜਨਗੇ, ਵੱਡਿਆਂ ਦਾ ਪਿਆਰ ਹੋਊਗਾ। ਇਹੀ ਗੱਲ ਆਪਣੇ ਚ ਪਿੰਡ 'ਚ ਵਿਲੱਖ- ਵਿਲੱਖਣਤਾ ਰਹੀ। ਅੱਜ ਤੁਹਾਨੂੰ ਦੇਖਣ 'ਚ ਬਹੁਤ ਵੱਡੀ ਖੁਸ਼ੀ ਹੋਊਗੀ।
ਬਿਲਕੁਲ ਬਿਲਕੁਲ।
ਮੈਂ ਤਾਂ ਅੱਜ ਸੋਚ- ਸਮਝਦਾ ਅ, ਬਾਈ ਗੋਪੀ, ਅ, ਛੋਟੇ ਭਰਾ ਬਾਈ ਜੀ, ਵੀ ਲੱਕੀ ਦਾ ਵਿਆਹ ਅੱਜ ਖੁਸ਼ਕਿਸਮਤ ਹੈ ਤੇ ਅੱਜ ਸਭ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਮੈਨੂੰ ਇਹ ਲੱਗਦੀ ਆ ਵੀ ਅੱਜ ਲੱਕੀ ਦੀ ਜਾਗੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਮੇਰ ਸਿੰਘ ਜੀ ਧਾਲੀਵਾਲ ਵਿਕਰਾਜ ਪੈਲਸ ਵਾਲੇ, ਜਿ- ਜਿਨ੍ਹਾਂ ਦੇ ਆਪਾਂ ਜਿਨ੍ਹਾਂ ਦੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਦੇ ਅੱਜ ਬੇਟੇ ਵੀ ਅ, ਦੋਨੇ ਇੱਥੇ ਮੌਜੂਦ ਆ, ਹਾਜ਼ਰ ਹੈ।
ਜੀ। ਹਾਂਜੀ, ਉਹ ਬੇਟੇ ਨੇ, ਹਾਂ, ਉਹ ਬੇਟੇ ਕੋਮਲ ਦਿਖਾ, ਇਹ ਉਹਨਾਂ ਦੇ ਬੇਟੇ ਨੇ ਜੀ।
ਅ, ਵਿਕਰਮ ਤੇ ਵਿਕਰਮ ਤੇ ਮਾਸੋ ਆ ਸਾਡੇ ਬਹੁਤ ਸਤਿਕਾਰਯੋਗ ਬਾਈ ਅਜਮੇਰ ਸਿੰਘ ਧਾਲੀਵਾਲ ਜੀ, ਜਿਨ੍ਹਾਂ ਦਾ ਪਿੰਡ ਦੇ ਵਿੱਚ ਸਾਂਝੇ ਕੰਮਾਂ ਨੂੰ ਉਹਨਾਂ ਦੇ ਫਾਦਰ ਸਾਹਿਬ ਦਾ ਤੇ ਅ, ਉਹਨਾਂ ਦਾ ਬਹੁਤ ਵੱਡਾ ਯੋਗਦਾਨ, ਖਾਸ ਕਰਕੇ ਕਬੱਡੀ ਨੂੰ ਬਹੁਤ ਵੱਡਾ ਦੇਣ ਸੀ। ਉਹਨਾਂ ਦੇ ਅੱਜ ਬੇਟੇ ਵੀ ਮੌਜੂਦ ਆ ਇੱਥੇ।
ਜੀ।
ਤੇ ਅੱਜ ਮੈਨੂੰ ਲੱਗਦਾ ਲੱਕੀ ਦਾ ਵਿਆਹ ਬਹੁਤ ਅਮ, ਬਾਈ ਜੀ ਕਰਮ ਵਾਲਾ ਤੇ ਸਾਡੇ ਲਈ ਤਾਂ ਖਾਸ ਕਰਕੇ ਆਪਾਂ ਇੰਨੀਆਂ ਰੂਹਾਂ ਜੁੜੀਆਂ, ਨ- ਨਵੀਆਂ ਪੁਰਾਣੀਆਂ ਗੱਲਾਂ ਹੋਈਆਂ, ਕਿੰਨੀਆਂ ਸ਼ਖਸੀਅਤਾਂ, ਤੇ ਬਹੁਤ ਖੁਸ਼ੀ ਦੀ ਗੱਲ ਆ।
ਜੀ ਜੀ।
ਮਾਨ ਸਾਹਿਬ, ਤੁਹਾਡਾ ਬਹੁਤ ਧੰਨਵਾਦ ਆ ਵੀ ਤੁਸੀਂ ਚੀਜ਼ਾਂ ਨੂੰ ਕਵਰ ਕਰਦੇ ਹੋ ਤੇ ਦਿਖਾਉਂਦੇ ਆ ਇਹ ਚੀਜ਼ਾਂ ਨੂੰ।
ਬਿਲਕੁਲ।